Mera SatGuru Nanak channel subscribe ਕਰ ਲਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੰਗਤ ਜੀ, ਅੱਜ ਆਪਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ ਸੰਖੇਪ ਦਾਇਰੇ ਦੇ ਵਿੱਚ ਹੀ। 27, 28 ਤੇ 29 ਇਹ ਜਾਪ ਸ਼ੁਰੂ ਕਰ ਦਿਓ ਜੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਆਪ ਅੱਗੇ ਹੋ ਕੇ ਤੁਹਾਡੇ ਕੰਮ ਪੂਰੇ ਕਰਨਗੇ। ਸੋ ਬੇਨਤੀਆਂ ਇਸ ਵਿਸ਼ੇ ਤੇ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਹੁਣ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਅੱਜ 11 ਪੋਹ ਹੋ ਚੁੱਕੇ ਹੈ, ਕੱਲ੍ਹ ਨੂੰ 12 ਤੇ 13 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਤੇ ਕਿਸ ਤਰ੍ਹਾਂ ਬੇਦਰਦੀ ਦੇ ਨਾਲ ਨੀਹਾਂ ਦੇ ਵਿੱਚ ਚੁਣਿਆ ਗਿਆ। ਨੀਹਾਂ ਵਿੱਚ ਚਿਣਨ ਦਾ ਕੰਮ ਸਮਾਣੇ ਦੇ ਦੋ ਸਕੇ ਭਰਾ ਸ਼ਾਸ਼ਲ ਵੇਗ ਤੇ ਵਾਸ਼ਲ ਵੇਗ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਨੀਹਾਂ ਦੇ ਵਿੱਚ ਚਿਣੇ ਜਾਣ ਤੋਂ ਬਾਅਦ ਜਦੋਂ ਦੀਵਾਰ ਗਿਰਦੀ ਹੈ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬਹਿ ਕੇ ਉਹਨਾਂ ਦੀਆਂ ਸਾਹ ਵਾਲੀਆਂ ਰਗਾਂ ਨੂੰ ਵੱਢ ਦਿੱਤਾ ਗਿਆ। ਇਸ ਤਰ੍ਹਾਂ ਸ਼ਹੀਦੀ ਹੁੰਦੀ ਆ, ਆਪਾਂ ਸਾਰੇ ਜਾਣਦੇ ਹਾਂ। ਇਤਿਹਾਸ ਦੇ ਵਿੱਚੋਂ ਕੁਝ ਕੁਝ ਚੀਜ਼ਾਂ ਟੂਕ ਮਾਤਰਾ ਆਪਾਂ ਸਾਂਝੀਆਂ ਕਰ ਰਹੇ ਹਾਂ। ਸਾਧ ਸੰਗਤ, ਅਸੀਂ ਕੀ ਕਰੀਏ, ਕਿਹੜੀ ਸੇਵਾ ਕਰੀਏ, ਕਿਸ ਕਾਰਜ ਦੇ ਨਾਲ ਕਰੀਏ? ਸਾਧ ਸੰਗਤ, ਅਸੀਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਈਏ 5 ਕੁ ਮਿੰਟ ਦਾ ਸਮਾਂ ਕੱਢ ਕੇ। ਜੇ ਫਤਿਹਗੜ੍ਹ ਸਾਹਿਬ ਗਏ ਹੋਏ ਆ ਨਾ, ਜੇ ਕਿਤੇ ਮੇਰੀ ਆਵਾਜ਼ ਕੋਈ ਸੁਣਦਾ ਮਿੱਤਰ ਪਿਆਰਾ ਵੀਰ ਤੇ ਭੈਣ ਜੋ ਵੀ, ਸਾਧ ਸੰਗਤ 5 ਕੁ ਮਿੰਟ ਕਦੇ ਉਸ ਦੀਵਾਰ ਕੋਲੇ ਭੌਰਾ ਸਾਹਿਬ ਦੇ ਵਿੱਚ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਉਸ ਦੀਵਾਰ ਦੇ ਕੋਲ ਬੈਠ ਕੇ, ਭੋਰਾ ਸਾਹਿਬ ਦੇ ਕੋਲ ਬੈਠ ਕਰਕੇ ਸਾਧ ਸੰਗਤ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਨੂੰ ਯਾਦ ਕਰੀਏ, ਕੁਰਬਾਨੀ ਨੂੰ ਯਾਦ ਕਰੀਏ। 5 ਕੁ ਮਿੰਟ ਸਿਮਰਨ ਤੇ ਲਾਈਏ ਅੱਖਾਂ ਬੰਦ ਕਰਕੇ, ਕੋਈ ਵਿਚਾਲੇ ਨਾ ਹੋਵੇ ਉਦੋਂ, ਕੋਈ ਜਿਹੜੀ ਹੈ ਮਹਿਕ ਵਿਚਾਲੇ ਨਾ ਆਵੇ, ਕੋਈ ਪਦਾਰਥ ਵਿਚਾਲੇ ਨਾ ਆਵੇ ਤੇ ਸਿਰਫ ਇੱਕੋ ਮਿੱਕ ਗੱਲ ਹੋਵੇ ਵੀ ਸਾਡੇ ਸਾਹਮਣੇ ਸਾਹਿਬਜ਼ਾਦੇ ਨੇ ਤੇ ਮਾਤਾ ਗੁਜਰ ਕੌਰ ਨੇ। ਜੇ ਫਤਿਹਗੜ੍ਹ ਸਾਹਿਬ ਨਹੀਂ ਗਏ, ਨਹੀਂ ਜਾ ਸਕਦੇ, ਕੋਈ ਗੱਲ ਨਹੀਂ, ਇੱਥੇ ਘਰੇ ਬੈਠੇ ਹੋ ਤਾਂ ਘਰੇ ਹੀ ਕਰ ਲਓ, ਘਰੇ ਬੈਠ ਕੇ ਹੀ ਤੁਸੀਂ ਜਾਪ ਕਰੋ ਤੇ ਜਿੰਨਾ ਕੁ ਹੋ ਸਕਦਾ ਹੈ ਜਾਪ ਕਰੋ। 5 ਕੁ ਮਿੰਟ, 10 ਮਿੰਟ, 7 ਕੁ ਮਿੰਟ ਜਿਹੜੀ ਸੇਵਾ ਹੈ ਨਾ ਆਪਣੀ, ਇਹ ਸੇਵਾ ਨੂੰ ਨਿਭਾਈਏ, ਸੇਵਾ ਸਮਝ ਕੇ ਕਰੀਏ। ਸਾਧ ਸੰਗਤ, ਇਹ ਸੇਵਾ ਜਿਹੜੀ ਹੈ ਨਾ ਸਾਨੂੰ ਬਹੁਤ ਦੂਰ ਤੱਕ ਲੈ ਜਾਏਗੀ।
ਤੁਹਾਡੇ ਜਿਹੜੇ ਕਾਰਜ ਨੇ ਨਾ ਆਪਣੇ ਆਪ ਹੋ ਜਾਣਗੇ। ਸੱਚੀ ਸ਼ਰਧਾਂਜਲੀ ਇਹੋ ਹੀ ਹੈ ਕਿ ਅਸੀਂ ਸਿਮਰਨ ਕਰੀਏ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਨੂੰ ਪ੍ਰਵਾਨ ਹੋਵੇ ਸਾਡੀ ਸੇਵਾ। ਲੰਗਰ ਦੇ ਵਿੱਚ ਜਿੱਥੇ ਕਿਤੇ ਵੀ ਸੇਵਾ ਮਿਲਦੀ ਹੈ ਸੇਵਾ ਕਰ ਆਈਏ। ਫਤਿਹਗੜ੍ਹ ਸਾਹਿਬ ਜਾਂਦੇ ਹਾਂ ਜਾਂ ਫਿਰ ਆਪਣੇ ਨਜ਼ਦੀਕੀ ਕਿਤੇ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਲੰਗਰ ਦੇ ਵਿੱਚ ਕੋਈ ਸੇਵਾ ਨਿਭਾ ਲਈਏ। ਤੇ ਸਾਧ ਸੰਗਤ ਸਮਰਪਿਤ ਹੋ ਕੇ ਪੂਰੀ ਤਰ੍ਹਾਂ। ਤੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਤੁਹਾਡੀ ਯਾਤਰਾ ਤਾਂ ਹੀ ਲੱਗਣੀ ਹੈ ਜੇ ਉੱਥੇ ਭਾਵਨਾ ਨਾਲ ਜਾਓਗੇ। ਨਾ ਹੋਵੇ ਹੁੱਲੜਬਾਜ਼ੀ ਕਰਕੇ ਅਸੀਂ ਬਸ ਖਾ ਪੀ ਕੇ ਉੱਥੋਂ ਮੇਲਾ ਦੇਖ ਕੇ ਪੀਪਣੀਆਂ ਵਜਾ ਕੇ ਵਾਪਸ ਆ ਜਾਈਏ। ਕੁਛ ਖੱਟ ਕੇ ਆਈਏ, ਉੱਥੋਂ ਕੁਝ ਲੈ ਕੇ ਆਈਏ, ਯਾਤਰਾ ਤਾਂ ਸਫਲ ਹੋਣੀ ਹੈ। ਹੀ ਹੀ ਹਾ ਹਾ ਹੀ ਕਰਕੇ ਨਾ ਮੁੜ ਆਈਏ ਉੱਥੋਂ। 5 ਕੁ ਮਿੰਟ ਕੱਢ ਕੇ ਸਿਮਰਨ ਲਾਓ ਤੇ ਮੈਂ ਕਹਿੰਦਾ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਯਾਦ, ਭਗਤਨ ਸੀਨੇ ਗੋਸਟੇ ਜੋ ਕੀਨੇ ਸੋ ਲਾਭ। ਆਪਾਂ ਸਾਰੇ ਪੜ੍ਹਦੇ ਹਾਂ ਵੀ ਜਿੰਨੀ ਕੁ ਆਪਣੀ ਜਿਹੜੀ ਸੁਰਤ ਹੈ ਨਾ ਜੇ ਜੁੜ ਗਈ ਤੇ ਸਾਧ ਸੰਗਤ ਇਹ ਸੁਰਤ ਜੁੜੀ ਹੋਈ ਸਾਨੂੰ ਤਾਰ ਕੇ ਲੈ ਜਾਏਗੀ। ਏਕ ਸ਼ਬਦ ਮੇਰਾ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਇਸ ਚੀਜ਼ ਤੇ ਜ਼ਰਾ ਗੌਰ ਕਰੀਏ, ਸਾਰੇ ਕਾਰਜ ਆਪਣੇ ਆਪ ਹੋ ਜਾਣਗੇ ਜਦੋਂ ਅਸੀਂ ਉਸ ਵਾਹਿਗੁਰੂ ਦਾ ਪੱਲਾ ਫੜ ਲਿਆ ਤੇ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਦੇ ਦਿੱਤੀ। ਸ਼ਰਧਾਂਜਲੀ ਸਿਮਰਨ ਕਰਕੇ ਦਿੱਤੀ ਜਾਏਗੀ, ਸੇਵਾ ਕਰਕੇ, ਸੱਚੀ ਭਾਵਨਾ ਸੱਚੀ ਸ਼ਰਧਾ ਦੇ ਨਾਲ ਦਿੱਤੀ ਜਾਏਗੀ। ਇਸ ਚੀਜ਼ ਨੂੰ ਜ਼ਰੂਰ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।